ਸੋ ਉਸ ਮੁਤਾਬਕ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਕਰਮਜੀਤ ਜੀ ਘੁੰਮਣ ਸਾਹਿਬ ਤੇ ਜਸਵੀਰ ਸਿੰਘ ਜੀ ਗਿੱਲ, ਜਿਹੜੇ ਟਾਂਡਾ ਉਲਮੜ ਤੋਂ ਐਮਐਲਏ ਨੇ। ਸੋ ਅਸੀਂ ਸਾਰੇ ਇਹ ਦੇਖਣ ਇੱਥੇ ਆਏ ਸੀ ਕਿ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਪ੍ਰਬੰਧ, ਸਾਰਾ ਸਾਡਾ ਸਟਾਫ ਜੋ ਹੈ ਬੜੀ ਮਿਹਨਤ ਦੇ ਨਾਲ ਇੱਥੇ ਕੰਮ ਕਰ ਰਿਹਾ ਤੇ ਜੋ ਲੋਕਾਂ ਨੂੰ ਡੈਮਾਂ ਤੋਂ ਉਮੀਦਾਂ ਹੁੰਦੀਆਂ ਨੇ, ਉਹ ਸਾਰੀਆਂ ਉਮੀਦਾਂ ਤੇ ਇਹ ਖਰੇ ਉਤਰ ਰਹੇ।
ਸਰ, ਲੁਧਿਆਣਾ ਸੀਟ ਨੂੰ ਲੈ ਕੇ ਜਿਹੜਾ ਹੈ ਇਸ ਵਕਤ ਸੰਜੀਵ ਨੂੰ ਉਤਾਰਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਦੇਖਦੇ ਹੋ? ਕਿਉਂਕਿ ਗੁਰਪ੍ਰੀਤ ਗੋਗੀ ਉਹਨਾਂ ਦੀ ਜਿਹੜੀ ਮੌਤ ਤੋਂ ਬਾਅਦ ਉਹਨਾਂ ਦੀ
ਦੇਖੋ, ਇਹ ਪਾਰਟੀ ਦੇ ਫੈਸਲੇ ਹੁੰਦੇ ਨੇ। ਗੁਰਪ੍ਰੀਤ ਗੋਗੀ ਜੀ ਦੀ ਮੌਤ ਦਾ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਦੁੱਖ ਹੈ। ਬਹੁਤ ਹੀ ਵਧੀਆ ਸਾਥੀ ਸੀ ਸਾਡਾ, ਜਿਹੜਾ ਲੋਕਾਂ ਦੇ ਕੰਮ ਆਉਂਦਾ ਸੀ। ਸੋ ਉਹਦਾ ਦੁੱਖ ਹੈ। ਬਾਕੀ ਕਿਹਨੂੰ ਕੈਂਡੀਡੇਟ ਕਰਨਾ ਹੈ, ਕੀ ਕਰਨਾ ਹੈ, ਇਹ ਪਾਰਟੀ ਦੇ ਫੈਸਲੇ ਹੁੰਦੇ ਨੇ।
ਲੇਕਿਨ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਆਮ ਆਦਮੀ ਪਾਰਟੀ ਜਿਹੜਾ ਹੈ ਰਾਜ ਸਭਾ ਜਿਹੜੀ ਹੈ ਬੈਕਡੋਰ ਦੇ ਰਸਤੇ ਜਿਹੜਾ ਹੈ ਅਰਵਿੰਦ ਕੇਜਰੀਵਾਲ ਜੀ ਉਹਨਾਂ ਨੂੰ ਭੇਜਣ ਦੀ ਤਿਆਰੀ ਦੇ ਵਿੱਚ।
ਨਹੀਂ, ਪਹਿਲੀ ਗੱਲ ਤਾਂ ਸਾਨੂੰ ਬੈਕਡੋਰ ਦੀ ਲੋੜ ਕੀ ਹੈ? ਅਸੀਂ ਫਰੰਟ ਡੋਰ ਤੇ ਆਵਾਂਗੇ। ਅਸੀਂ ਜੋ ਕੁਝ ਵੀ ਕਰਨਾ ਹੈ, ਅਸੀਂ ਬੈਕਡੋਰ ਦੀ ਗੱਲ ਹੀ ਨਹੀਂ ਕਰਦੇ। ਜੋ ਕੁਝ ਹੋਣਾ ਉਹ ਤੁਹਾਡੇ ਸਾਹਮਣੇ ਆ ਜਾਣੀ ਗੱਲ। ਹਾਲੇ ਤਾਂ ਲੁਧਿਆਣੇ ਦਾ ਇਲੈਕਸ਼ਨ ਹੈ। ਲੁਧਿਆਣੇ ਦੇ ਇਲੈਕਸ਼ਨ ਦੇ ਵਿੱਚ ਅਸੀਂ ਕੈਂਡੀਡੇਟ ਉਤਾਰਤਾ ਤੇ ਅਸੀਂ ਬੜੀ ਸ਼ਾਨ ਦੇ ਨਾਲ ਜਿੱਤਾਂਗੇ, ਕਿਉਂਕਿ ਲੋਕ ਪੰਜਾਬ ਦੇ ਸਾਡੇ ਨਾਲ ਨੇ, ਲੋਕ ਕੰਮ ਦੇ ਨਾਲ ਨੇ। ਸਾਰੇ ਪੰਜਾਬ ਦੇ ਲੋਕਾਂ ਨੇ ਪਿਛਲੇ ਸਮਿਆਂ ਦੇ ਵਿੱਚ ਜੇ ਅਸੀਂ ਨਗਰ ਪੰਚਾਇਤਾਂ ਦੀ ਇਲੈਕਸ਼ਨ ਲੜੀ, ਕਾਰਪੋਰੇਸ਼ਨ ਦੀ ਇਲੈਕਸ਼ਨ ਲੜੀ, ਚਾਰ ਬਾਈ ਇਲੈਕਸ਼ਨ ਹੋਏ ਅਸੈਂਬਲੀ ਦੇ, ਉਸ ਤੋਂ ਪਹਿਲਾਂ ਪੰਚਾਇਤਾਂ ਦੇ ਇਲੈਕਸ਼ਨ ਹੋਏ। ਸੋ ਜਿੱਥੇ ਵੀ ਕਿਤੇ ਇਲੈਕਸ਼ਨ ਹੋਏ ਨੇ, ਲੋਕਾਂ ਨੇ ਸਾਨੂੰ ਵੱਡਾ ਸਮਰਥਨ ਦਿੱਤਾ, ਕਿਉਂਕਿ ਲੋਕ ਪੰਜਾਬ ਦੇ ਇੱਕੋ ਹੀ ਗੱਲ ਚਾਹੁੰਦੇ ਆ ਕਿ ਸਾਡੇ ਕੰਮ ਹੋਣ, ਸਰਕਾਰ ਸਾਡੇ ਨਾਲ ਖੜੇ, ਅਸੀਂ ਹਰ ਮਸਲੇ ਦੇ ਨਾਲ ਖੜੇ ਹਾਂ ਤੇ ਲੋਕ ਇਸ ਕਰਕੇ ਅਸੀਂ ਇਸ ਦੇ ਵਿੱਚ ਵੀ ਬੜੀ ਸ਼ਾਨਦਾਰ ਜਿੱਤ ਅਸੀਂ ਹਾਸਲ ਕਰਾਂਗੇ।
ਮਾਈਨਿੰਗ ਸਰ, ਇੱਕ
ਮੰਤਰੀ ਸਾਹਿਬ, ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਅਸੀਂ ਕਿ
ਪਹਿਲੀ ਗੱਲ ਤਾਂ ਇਹ ਹੈ ਵੀ ਨਜਾਇਜ਼ ਮਾਈਨਿੰਗ ਦੀ ਜਿਹੜੀ ਹੈ, ਅਸੀਂ ਇਹਤੇ ਪੂਰੀ ਨਕੇਲ ਕੱਸੀ ਹੈ। ਆਪਣੇ ਵੱਲੋਂ ਅਸੀਂ ਪੂਰੀ ਪਾਰਦਰਸ਼ਤਾ ਦੇ ਨਾਲ, ਟੋਟਲ ਟਰਾਂਸਪੇਰੈਂਸੀ ਦੇ ਨਾਲ ਅਸੀਂ ਜਦ ਤੋਂ ਸਰਕਾਰ ਸਾਂਭੀ ਹੈ, ਅਸੀਂ ਪੂਰੀ ਟਰਾਂਸਪੇਰੈਂਸੀ ਦੇ ਨਾਲ ਕੰਮ ਕਰ ਰਹੇ ਹਾਂ। ਅਸੀਂ ਇਹਦੇ ਵਿੱਚ ਬਹੁਤ ਉਹ ਸੁਧਾਰ ਕੀਤੇ ਆ ਜਿਹੜੇ ਪਿਛਲੀਆਂ ਸਰਕਾਰਾਂ ਨੇ ਸੋਚੇ ਤੱਕ ਨਹੀਂ ਸੀ। ਅਸੀਂ ਆਨਲਾਈਨ ਸਿਸਟਮ ਕੀਤਾ, ਜਿਹੜਾ ਪਹਿਲਾਂ ਮੈਨੂਅਲ ਸੀ ਸਿਸਟਮ। ਹਰ ਜਗ੍ਹਾ ਸੀਸੀਟੀਵੀ ਕੈਮਰੇ ਲਾਏ ਨੇ ਸਾਨੇ, ਵੇਬ੍ਰਿਜ ਸਾਨੇ ਲਾਏ ਨੇ ਤੇ ਜਿੱਥੇ ਵੀ ਕਿਤੇ ਕਿਸੇ ਕਿਸਮ ਦੀ ਕੋਤਾਹੀ ਦਾ ਪਤਾ ਲੱਗਦਾ ਹੈ, ਅਸੀਂ ਉੱਥੇ ਤੁਰੰਤ ਕਾਰਵਾਈ ਕਰਕੇ ਕਰੀਬ 60 ਕਰੋੜ ਦੇ ਲਾਗੇ ਅਸੀਂ ਲੋਕਾਂ ਨੂੰ ਜੁਰਮਾਨੇ ਵੀ ਕੀਤੇ ਆ ਤੇ ਬਹੁਤ ਐਫਆਈਆਰਾਂ ਅਸੀਂ ਕੀਤੀਆਂ ਨੇ। ਸੋ ਜਿੱਥੇ ਵੀ ਕਿਤੇ ਇਸ ਤਰ੍ਹਾਂ ਦੀ ਕੋਈ ਇਰੈਗੂਲੈਰਿਟੀ ਪਤਾ ਲੱਗਦਾ ਹੈ ਤਾਂ ਅਸੀਂ ਉੱਤੇ ਕਾਰਵਾਈ ਕਰਦੇ ਹਾਂ। ਦੂਜੀ ਗੱਲ ਇਹ ਹੈ ਵੀ ਅਸੀਂ ਕਾਨੂੰਨ ਦੇ ਮੁਤਾਬਕ ਕੰਮ ਕਰ ਰਹੇ ਹਾਂ ਤੇ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ। ਕੱਲ੍ਹ ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕੀਤੀ ਸੀ, ਮਾਈਨਿੰਗ ਮਾਈਨਿੰਗ ਇੱਕ ਇਸ਼ੂ ਬਣਾ ਰੱਖਿਆ। ਮੈਂ ਕਹਿੰਦਾ ਵੀ ਦੇਖੋ, ਵਿਰੋਧੀ ਧਿਰ ਦਾ ਵੀ ਸਾਡਾ ਵੀ ਜ਼ਿੰਮੇਵਾਰੀ ਹੈ, ਅਸੀਂ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ। ਉਹ ਵੀ ਜਿੱਤੇ, ਅਸੀਂ ਜਿੱਤੇ ਆ। ਕਿਤੇ ਕਮੀ ਪੇਸ਼ੀ ਸਾਨੂੰ ਦੱਸਣ। ਅਸੀਂ ਜੋ 2022 'ਚ ਸਰਕਾਰ ਸੰਭਾਲੀ, ਅਸੀਂ ਸਾਰੇ ਜੋ ਆਕਸ਼ਨਾਂ ਹੋਈਆਂ ਹੋਈਆਂ ਦੀ ਕੰਟਰੈਕਟ ਹੋਏ ਤੇ ਅਸੀਂ ਐਜ it is ਅੱਗੇ ਵਧਾਏ। ਪਰ ਪਿਛਲੀ ਸਰਕਾਰ ਨੇ ਜਿਹੜੇ ਇਹਨਾਂ ਨੇ ਰੌਲਾ ਪਾਇਆ ਸੀ, ਕਾਂਗਰਸ ਸਰਕਾਰ ਨੇ ਜਦੋਂ 2017 ਚ ਸੱਤਾ ਦੇ ਵਿੱਚ ਆਈ ਹੈ, ਇਹਨਾਂ ਨੇ ਪਿਛਲੇ ਸਾਰੀਆਂ ਆਕਸ਼ਨਾਂ ਰੱਦ ਕਰਤੀਆਂ। ਸਾਰੀਆਂ ਆਕਸ਼ਨਾਂ ਰੱਦ ਕਰਕੇ ਪੰਜਾਬ ਨੂੰ ਸੱਤ ਬਲਾਕਾਂ ਦੇ ਵਿੱਚ ਵੰਡਤਾ। ਸੱਤ ਬਲਾਕ ਵੰਡਤੇ, ਜਿੱਥੋਂ ਕੋਈ ਪੱਟੀ ਜਾਂਦਾ ਪੱਟੀ ਜਾਓ, ਕੋਈ ਚਿੰਤਾ ਨਹੀਂ। ਪਰ ਕਿੰਨਾ ਫਰਕ ਹੈ ਕਿ 2022 ਦੇ ਵਿੱਚ ਅਸੀਂ DSR ਬਣਾਈ, ਉਹਦੇ ਵਿੱਚ ਸਾਡੇ SDM, BDO, ਜੰਗਲਾਤ ਵਿਭਾਗ ਦੇ ਅਫਸਰ ਤੇ ਸੈਂਟਰ ਦੀਆਂ ਟੀਮਾਂ ਦੇ ਅਫਸਰ, ਅਸੀਂ ਹਰ ਇੱਕ ਗੱਲ ਦੀ ਡੀਮਾਰਕੇਸ਼ਨ ਕੀਤੀ ਹੈ ਕਿ ਆਹ ਜਿਹੜੀ ਖੱਡ ਹੈ, ਇੰਨੀ ਜਗ੍ਹਾ ਹੈ, ਇਹ ਸਾਡੀ ਸਹੀ ਲੀਗਲ ਹੈ, ਉਸ ਤੋਂ ਬਾਹਰ ਇਲੀਗਲ।
ਪਰ ਮੰਤਰੀ ਸਾਹਿਬ, ਹਾਜੀਪੁਰ ਦੇ ਵਿੱਚ ਇੱਕੋ ਹੀ ਸੰਧਵਾਲ ਦੇ ਵਿੱਚ ਖੱਡ ਹੈ ਜਿਹੜੀ ਪਿਛਲੇ 5
ਕਿ ਅਸੀਂ ਜੋ ਲੀਗਲਾਈਜ਼ ਕੀਤਾ ਕੰਮ ਨੂੰ ਤੇ ਉਸੇ ਤਰੀਕੇ ਨਾਲ ਅਸੀਂ ਚੱਲ ਰਹੇ ਹਾਂ। ਬਾਕੀ ਜਿਹੜੀ ਤੁਸੀਂ ਦੱਸੀ ਹੈ, ਮੈਂ ਕੱਲ੍ਹ ਉੱਥੇ ਵੀ ਵਿਧਾਨ ਸਭਾ 'ਚ ਗੱਲ ਕੀਤੀ ਹੈ, ਜੇ ਕਿਤੇ ਕੋਈ ਕਮੀ ਨਜ਼ਰ ਆਉਂਦੀ ਹੈ ਸਾਨੂੰ ਦੱਸੋ, ਸਾਡੇ ਧਿਆਨ ਦੇ ਵਿੱਚ ਲਿਆਓ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਹੁਣ ਤੁਸੀਂ ਆਹ ਗੱਲਾਂ ਦੱਸੀਆਂ ਨੇ, ਜਿਹੜਾ ਕੋਈ ਬਾਹਰੋਂ ਮਟੀਰੀਅਲ ਆਉਂਦਾ ਹੈ, ਹੁਣ ਹਿਮਾਚਲ ਦੇ ਵਿੱਚੋਂ ਵੀ ਆ ਰਿਹਾ।
ਬਿਲਕੁਲ ਨਹੀਂ ਆ ਰਿਹਾ ਜੀ ਮਾਈਨਿੰਗ, ਬਿਲਕੁਲ ਨਹੀਂ ਆ ਰਿਹਾ।
ਰੇਤਾ ਔਰ ਬਜਰੀ ਦੇ ਰੇਟ ਬਹੁਤ ਆਸਮਾਨ
ਹਿਮਾਚਲ ਦੇ ਹਾਂਜੀ।
ਤਾਂ ਨਾਲ ਲੱਗਦਾ ਹੈ। ਹੱਥ ਕੰਗਣ ਨੂੰ ਆਰਸੀ ਕਿਆ। ਤੁਸੀਂ ਪੱਤਰਕਾਰ ਹੋ, ਤੁਸੀਂ ਦੇਖ ਰਹੇ ਹੋ, 3200 ਟਰੱਕ ਰੋਜ਼ ਆ ਰਿਹਾ ਔਰ ਜਿਹਦੇ ਤੇ ਪੰਜਾਬ ਸਰਕਾਰ ਨੇ ਪਹਿਲਾਂ ਕੋਈ ਟੈਕਸ ਲਾਇਆ ਸੀ, ਪਰ ਹਾਈ ਕੋਰਟ ਨੇ ਵੇਵ ਆਫ ਕਰਤਾ। ਪਰ ਜੇ ਲੋਕਾਂ ਦੀ ਰਿਕੁਆਇਰਮੈਂਟ ਪੂਰੀ ਹੁੰਦੀ ਹੈ, ਕਿਉਂਕਿ ਵਨ ਨੇਸ਼ਨ, ਅਸੀਂ ਉਹਦੇ 'ਚ ਕੋਈ ਇਤਰਾਜ਼ ਨਹੀਂ ਹੈ, ਪਰ according to rules, according to policy of the Punjab government ਆਉਣਾ ਚਾਹੀਦਾ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਬਾਕੀ ਜੇ ਕ੍ਰੈਸ਼ਰ ਚੱਲ ਰਹੇ ਨੇ, ਪਹਿਲੀ ਗੱਲ ਤਾਂ ਅਸੀਂ ਕ੍ਰੈਸ਼ਰਾਂ ਦੀ ਕੋਈ ਮਨਜ਼ੂਰੀ ਨਹੀਂ ਦਿੱਤੀ। ਜਿਹੜੇ ਨਵੇਂ ਕ੍ਰੈਸ਼ਰ, ਅਸੀਂ ਬਹੁਤ ਘੱਟ ਇਸ ਗੱਲ ਵਾਲੇ ਪਾਸੇ ਚੱਲੇ ਹਾਂ ਤੇ ਜਿਹੜੇ ਮਨਜ਼ੂਰੀਆਂ ਹੋਈਆਂ ਨੇ ਉਹ ਵੀ ਪਿਛਲੀਆਂ ਹੋਈਆਂ ਨੇ। ਪਰ ਅਸੀਂ ਇਸ ਚੀਜ਼ ਦੇ ਵੀ ਧਾਰਨੀ ਆ ਵੀ ਜੇ ਕਿਸੇ ਦੀ ਕੋਈ ਇੰਡਸਟਰੀ ਲੀਗਲਾਈਜ਼ ਹੈ, ਜੇ ਕੋਈ ਉਹਨੇ ਬਕਾਇਆ ਉਹਦੇ ਕੋਲ ਖੜਿਆ ਹੈ, ਬਕਾਇਆ ਦਿੰਦਾ ਹੈ ਸਾਨੂੰ, ਆਪਣਾ ਕੰਮ ਚਲਾ ਰਿਹਾ ਹੈ। ਹੁਣ ਲੀਗਲ ਖੱਡਾਂ ਨੇ, ਲੀਗਲ ਖੱਡਾਂ ਦੇ ਵਿੱਚੋਂ ਜੋ ਮਾਲ ਨਿਕਲਦਾ ਉਹ ਸਾਰਿਆਂ ਨੂੰ ਦੇਣਾ ਬਣਦਾ ਹੈ। ਉੱਥੋਂ ਲੈ ਰਹੇ ਹੋਣਗੇ, ਪਰ ਫਿਰ ਵੀ ਜੇ ਕੋਈ ਤੁਹਾਡੀ ਜਾਣਕਾਰੀ ਦੇ ਵਿੱਚ ਹੈ, ਮੈਨੂੰ ਦੱਸੋ, ਅਸੀਂ ਇਨਕੁਆਇਰੀ ਕਰਾ ਦਿਆਂਗੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇਵਾਂਗੇ।
ਇੱਕ ਟਰਾਂਸਪੋਰਟ ਦਾ
ਕੋਈ ਰੋਲ ਨਹੀਂ। ਜੇ ਹੁਣ ਚਾਰ ਲੋਕ ਆਪਸ 'ਚ ਲੜਦੇ ਨੇ, ਆਪਦੇ ਬਿਜ਼ਨਸ ਲਈ ਲੜਦੇ ਨੇ, ਤੇ ਸਾਡਾ ਤਾਂ ਕੁਝ ਮਤਲਬ ਨਹੀਂ ਹੈ। ਜੇ ਕੋਈ ਸਾਡੀ ਉਹਦੇ 'ਚ ਗੱਲ ਹੈ ਤਾਂ ਸਾਨੂੰ ਦੱਸੋ।
ਇੱਕ ਮੰਤਰੀ ਸਾਹਿਬ, ਬੀਬੀ